ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਮੈਂ ਨਾਹੀ ਕਿਛ ਹਉ ਨਾਹੀ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਸਮਾਂ ਜੀਵਨ ਸਵਾਸ ਬਖਸ਼ੇ ਹਨ। ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਸਰਵਣ ਕੀਤੇ ਹਨ। ਸਤਿਕਾਰਯੋਗ ਸਰਦਾਰ ਜਗੀਰ ਸਿੰਘ ਜੀ, ਉਹਨਾਂ ਵੱਲੋਂ ਆਪਣੇ ਬਜ਼ੁਰਗ ਸਰਦਾਰ ਬੰਤਾ ਸਿੰਘ ਦੀ ਯਾਦ ਬਰਸੀ ਦੇ ਸੰਬੰਧ ਵਿੱਚ, ਸੋ ਉਹਨਾਂ ਨੇ ਮਹਾਰਾਜ ਦੀ ਓਟ ਆਸਰਾ ਲਿਆ। ਗੁਰੂ ਸਾਹਿਬ ਮਿਹਰ ਕਰਨ, ਵਿਛੜੀ ਉਸ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਮਹਾਰਾਜ ਜੀ ਲਾਉਣ ਔਰ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਇਸ ਸੰਸਾਰ ਦੇ ਵਿੱਚ ਸਾਧ ਸੰਗਤ ਜੀ, ਜੋ ਵੀ ਅਸੀਂ ਇਸ ਸੰਸਾਰ ਦੇ ਵਿੱਚ ਪ੍ਰਾਣੀ ਮਨੁੱਖੀ ਜਾਮੇ ਦੇ ਵਿੱਚ ਆਏ ਹਾਂ, ਬਾਣੀ ਦੇ ਵਿੱਚ ਫਰਮਾਨ ਹੈ, ਪ੍ਰਾਣੀ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਅਸੀਂ ਇਸ ਸੰਸਾਰ ਦੇ ਵਿੱਚ ਸਮਾਂ ਬਤੀਤ ਕਰਨ ਦੇ ਲਈ ਨਹੀਂ ਆਏ, ਟਾਈਮ ਪਾਸ ਕਰਨ ਦੇ ਲਈ ਨਹੀਂ ਆਏ। ਅਸੀਂ ਇਸ ਸੰਸਾਰ ਦੇ ਵਿੱਚ, ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਹਰ ਰਾਮ ਨਾਮ ਜਪ ਲਾਹਾ, ਗਤ ਪਾਵੈ ਸੁਖ ਸਹਿਜ ਆਨੰਦਾ, ਕਾਟੇ ਜਮ ਕੇ ਫਾਹਾ। ਅਸੀਂ ਇਸ ਸੰਸਾਰ ਦੇ ਵਿੱਚ ਆਪਣੇ ਜਨਮ ਨੂੰ ਜਾਂ ਆਪਣੇ ਜੀਵਨ ਦੀ ਯਾਤਰਾ ਨੂੰ ਸਫਲ ਕਰਨ ਦੇ ਲਈ ਆਏ ਹਾਂ। ਜੀਵਨ ਜਿਸ ਦਾ ਸਫਲ ਹੋ ਜਾਂਦਾ ਹੈ, ਉਹਦੇ ਮਨ ਤੇ ਕੋਈ ਬੋਝ ਨਹੀਂ ਰਹਿੰਦਾ।
ਜਿਸ ਨੂੰ ਸਫਲਤਾ ਨਾ ਮਿਲੇ, ਉਹ ਮਨੁੱਖ ਅਧੂਰਾ ਮਹਿਸੂਸ ਕਰਦਾ ਹੈ। ਜੋ ਪਾਸ ਹੋ ਜਾਏ, ਉਹ ਅਗਲੀ ਕਲਾਸ ਵਿੱਚ ਚਲਾ ਜਾਂਦਾ ਹੈ। ਜੋ ਰਹਿ ਜਾਏ, ਉਹ ਚਿੰਤਾ ਦਾ ਸ਼ਿਕਾਰ ਹੋ ਜਾਂਦਾ ਹੈ। ਮੁੜ ਦੁਬਾਰਾ ਉਸ ਨੂੰ ਪੜ੍ਹਾਈ ਸ਼ੁਰੂ ਕਰਨੀ ਪੈਂਦੀ ਹੈ। ਸੋ ਜ਼ਿੰਦਗੀ ਵੀ ਇੱਕ ਜਮਾਤ ਹੈ, ਇੱਕ ਕਲਾਸ ਹੈ, ਜਿਸ ਵਿੱਚ ਅਸੀਂ ਗੁਰਮਤਿ ਦੀ ਪੜ੍ਹਾਈ ਕਰਕੇ, ਗੁਰਮਤਿ ਦੇ ਮਾਰਗ ਤੇ ਚੱਲ ਕੇ ਸਫਲਤਾ ਮਤਲਬ ਪ੍ਰਮਾਤਮਾ ਰੂਪੀ ਉਸ ਮੰਜ਼ਿਲ ਨੂੰ, ਉਸ ਸਰਟੀਫਿਕੇਟ ਨੂੰ ਪ੍ਰਾਪਤ ਕਰਦੇ ਹਾਂ। ਇਹਦੇ ਲਈ ਆਪਾਂ ਰੋਜ਼ ਹੀ ਸਰਵਣ ਕਰਦੇ ਹਾਂ। ਇਹਦੇ ਲਈ ਜਿਹੜਾ ਉਹ ਗੁਰਮਤਿ ਦਾ ਧਾਰਨੀ ਹੋਣਾ ਬਹੁਤ ਜ਼ਰੂਰੀ ਹੈ। ਆਪਣੇ ਜੀਵਨ ਨੂੰ ਸਫਲ ਕਰਨਾ, ਆਪਣੇ ਜੀਵਨ ਦੀ ਯਾਤਰਾ ਨੂੰ ਸਫਲ ਕਰਨਾ, ਇਹਦੇ ਲਈ ਗੁਰਮਤਿ ਜਿਹੜੀ ਹੈ, ਉਹ ਜ਼ਿੰਦਗੀ ਦੇ ਵਿੱਚ ਗੁਰਮਤਿ ਦੀ ਪੜ੍ਹਾਈ ਜਿਹੜੀ ਹੈ, ਬਹੁਤ ਜ਼ਰੂਰੀ ਹੈ। ਜਿਸ ਦੇ ਜੀਵਨ ਦੇ ਵਿੱਚ ਗੁਰਮਤਿ ਨਹੀਂ ਹੋਏਗੀ, ਉਹ ਮਨੁੱਖ ਜਿਹੜਾ ਅਧੂਰਾ ਜਿਹਾ ਆਪਣੇ ਆਪ ਵਿੱਚ ਮਹਿਸੂਸ ਵੀ ਕਰੇਗਾ, ਉਹ ਹੋਵੇਗਾ ਵੀ। ਸੋ ਇਸ ਕਰਕੇ ਰੋਜ਼ ਅਸੀਂ ਪੰਕਤੀ ਪੜ੍ਹੀ ਦੀ ਹੈ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਸੋ ਅਸੀਂ ਇਸ ਸੰਸਾਰ ਦੇ ਵਿੱਚ ਲਾਹਾ ਲੈਣ ਦੇ ਲਈ ਆਏ ਹਾਂ। ਲਾਹਾ ਚੰਗਿਆਈਆਂ ਦਾ ਹੁੰਦਾ ਹੈ, ਬੁਰਿਆਈਆਂ ਦਾ ਨਹੀਂ। ਲਾਹਾ ਗੁਣਾਂ ਦਾ ਹੁੰਦਾ ਹੈ, ਔਗਣਾਂ ਦਾ ਨਹੀਂ। ਸੋ ਇਸ ਕਰਕੇ ਗੁਣਾਂ ਦਾ ਲਾਹਾ, ਚੰਗਿਆਈਆਂ ਦਾ ਲਾਹਾ, ਨਾਮ ਬਾਣੀ ਦਾ ਲਾਹਾ, ਗੁਰਮਤਿ ਵਿਚਾਰਾਂ ਦਾ ਲਾਹਾ, ਇਹ ਜਿਹੜਾ ਲਾਭ ਹੈ, ਇਹ ਹੀ ਸਾਡੀ ਜ਼ਿੰਦਗੀ ਦਾ ਅਸਲੀ ਪ੍ਰਯੋਜਨ ਹੈ, ਅਸਲੀ ਮਨੋਰਥ ਹੈ। ਪ੍ਰਭ ਇਹ ਹੈ ਮਨੋਰਥ ਮੇਰਾ। ਸੋ ਇਸ ਜੀਵਨ ਦੀ ਯਾਤਰਾ ਕਰਦੇ ਹੋਏ ਅਸੀਂ ਅੱਗੇ ਵਧਦੇ ਜਾਣਾ ਹੈ ਔਰ ਪਿੱਛੇ ਨੂੰ ਮੁੜ ਕੇ ਵੇਖਣਾ ਨਹੀਂ। ਜਿਹੜਾ ਪਿੱਛੇ ਬੀਤ ਗਿਆ, ਬੀਤ ਗਿਆ। ਅਗਾਂਹ ਕੋ ਤਰਾਗ, ਪਿੱਛਾ ਫੇਰਨਾ ਮੁਹਡੜਾ। ਪਿੱਛੇ ਨੂੰ ਦੇਖ ਕੇ ਅਸੀਂ ਮਹਾਰਾਜ ਦੀ ਬਾਣੀ ਮੁਤਾਬਕ ਕਮਜ਼ੋਰ ਨਹੀਂ ਪੈਣਾ, ਕਿਉਂਕਿ ਜਦੋਂ ਅਸੀਂ ਆਪਣੀ ਬੈਕ ਪਿੱਛੇ ਦੇਖਦੇ ਹਾਂ, ਸਾਡੇ ਕੋਲੋਂ ਕਈ ਗਲਤੀਆਂ ਵੀ ਹੋਈਆਂ ਹੁੰਦੀਆਂ ਹਨ, ਕਈ ਚੀਜ਼ਾਂ ਐਸੀਆਂ ਹੋ ਜਾਂਦੀਆਂ ਨੇ ਜਿਹਦੇ ਨਾਲ ਮਨ ਜਿਹੜਾ ਡੋਲਦਾ ਜਾਂ ਕਮਜ਼ੋਰ ਹੁੰਦਾ ਜਾਂ ਡਰਦਾ।
ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਅਗਾਂਹ ਕੋ ਤਰਾਗ ਪਿੱਛਾ ਫੇਰ ਨਾ ਮੋਢੜਾ। ਅੱਗੇ ਨੂੰ ਵੇਖਣਾ, ਅੱਜ ਨੂੰ ਵੇਖਣਾ। ਅੱਜ ਨੂੰ ਵੇਖਾਂਗੇ ਤੇ ਕੱਲ੍ਹ ਆਪਣੇ ਆਪ ਵਧੀਆ ਬਣ ਜਾਏਗਾ। ਜਿਹੜਾ ਪਿੱਛੇ ਬੀਤ ਗਿਆ, ਉਹਦੇ ਤੋਂ ਸਿੱਖਿਆ ਲੈਣੀ ਹੈ, ਉਹਦੇ ਵੱਲ ਧਿਆਨ ਨਹੀਂ ਰੱਖਣਾ, ਉਹਦੇ ਵਿੱਚ ਭੂਤ ਬਣ ਕੇ ਭੂਤਕਾਲ ਦੇ ਵਿੱਚ ਨਹੀਂ ਜਿਉਣਾ, ਪ੍ਰੈਜ਼ੈਂਟ ਵਿੱਚ ਜੀਣਾ, ਆਪਣੇ ਵਰਤਮਾਨ ਨੂੰ ਸਹੀ ਕਰ ਲੈਣਾ। ਤੇ ਵਰਤਮਾਨ ਨੂੰ ਸਹੀ ਕਰਨ ਦਾ ਤਰੀਕਾ ਅਸੀਂ ਰੋਜ਼ ਸੁਣਦੇ ਹੀ ਹਾਂ। ਨਿਤਨੇਮ ਕਰੀ ਜਾਣਾ ਆਪਣੇ ਅੰਦਰੋਂ, ਸਾਧ ਸੰਗਤ ਜੀ, ਜਿਹੜੀਆਂ ਮਾੜੀਆਂ ਚੀਜ਼ਾਂ ਹੈ ਉਹਨਾਂ ਨੂੰ ਕੱਢੀ ਜਾਣਾ ਤੇ ਅੱਗੇ ਇਨਸਾਨ ਫਿਰ ਵੱਧਦਾ ਜਾਂਦਾ ਹੈ। ਤੇ ਸਾਡੇ ਜੀਵਨ ਦੀ ਜਿਹੜੀ ਯਾਤਰਾ ਹੈ ਜਾਂ ਪ੍ਰਯੋਜਨ ਹੈ, ਉਹ ਸਾਨੂੰ ਪ੍ਰਾਪਤ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਹੀਦਾ ਸਫਲਤਾ ਦੀ ਪੌੜੀ, ਸਫਲਤਾ ਦੀ ਪੌੜੀ ਜਿਹੜੀ ਹੈ, ਉਹ ਬੰਦਾ ਫਿਰ ਚੜ੍ਹਦਾ ਜਾਂਦਾ ਹੈ, ਵਨ ਬਾਏ ਵਨ, ਇੱਕ ਇੱਕ ਕਰਕੇ। ਜਿਵੇਂ ਪਹਿਲੀ ਕਰਦੇ ਹਾਂ, ਦੂਜੀ ਕਰਦੇ ਹਾਂ, ਤੀਜੀ ਕਲਾਸ ਕਰਦੇ ਹਾਂ, ਹੌਲੀ ਹੌਲੀ ਅਸੀਂ ਕਿੱਥੇ ਪਹੁੰਚ ਗਏ। ਪਰ ਪਹਿਲੀ ਤੋਂ ਸ਼ੁਰੂ ਕਰਨਾ ਪਿਆ। ਸੋ ਜਿਹੜਾ ਸ਼ੁਰੂ ਨਹੀਂ ਕਰਦਾ, ਉਹ ਕਿਧਰੇ ਵੀ ਨਹੀਂ ਪਹੁੰਚਦਾ। ਜਿਹੜਾ ਸ਼ੁਰੂ ਕਰਦਾ ਹੈ, ਕਰ ਲਵੇਗਾ ਜਾਂ ਕਰਦਾ ਹੈ, ਉਹ ਜ਼ਰੂਰ ਕਿਧਰੇ ਨਾ ਕਿਧਰੇ ਪਹੁੰਚੇਗਾ। ਸੋ ਆਓ ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ, ਸਾਡਾ ਜੀਵਨ ਜਿਹੜਾ ਹੈ, ਉਹ ਲੇਖੇ ਵਿੱਚ ਲੱਗ ਜਾਏ, ਸਾਡਾ ਜੀਵਨ ਜਿਹੜਾ ਹੈ, ਸਫਲ ਹੋ ਜਾਏ, ਸਾਡਾ ਜੀਵਨ ਜਿਹੜਾ ਹੈ, ਉਹ ਸਤ ਸੰਗਤ ਦੇ ਵਿੱਚ ਬਤੀਤ ਹੋ ਜਾਏ, ਤਾਂ ਹੀ ਸਾਡੇ ਜੀਵਨ ਦੇ ਵਿੱਚ ਇਹ ਚੀਜ਼ ਵਰਤੇਗੀ ਜਿਹੜੀ ਪੰਕਤੀ ਆਪਾਂ ਪੜ੍ਹੀ ਹੈ ਸ਼ੁਰੂ ਦੇ ਵਿੱਚ, ਪ੍ਰਾਣੀ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਜੀਵਨ ਜਿਹੜਾ, ਜੀਵਨ ਰੂਪੀ ਰੈਣ, ਇਹ ਬੀਤਦੀ ਜਾਂਦੀ ਹੈ, ਬਹੁਤ ਜ਼ਿਆਦਾ ਲੰਘ ਗਈ ਹੈ। ਤੇ ਬਾਣੀ ਵਿੱਚ ਲਿਖਿਆ ਹੋਇਆ ਹੈ, ਥੋੜ੍ਹੀ ਰਹਿ ਗਈ ਹੈ, ਦਿਨ ਥੋੜੜੇ ਥਕੇ ਭਇਆ ਪੁਰਾਣਾ ਚੋਲਾ। ਸੋ ਇਸ ਕਰਕੇ ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਇਹ ਹੈ ਇਹ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ, ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਸੋ ਗੁਣਾਂ ਤੋਂ ਬਿਨਾਂ ਜਿਹੜਾ ਹੈ, ਉਹ ਜੀਵਨ ਜਿਹੜਾ ਹੈ, ਉਹ ਇੱਕ ਢੇਰੀ ਹੈ, ਇੱਕ ਖਾਕ ਹੈ। ਸੋ ਆਓ ਗੁਰੂ ਮਹਾਰਾਜ ਮਿਹਰ ਕਰਨ, ਜੀਵਨ ਦੇ ਵਿੱਚ ਗੁਣਾਂ ਨੂੰ ਧਾਰਨ ਕਰੀਏ। ਸਾਡੇ ਸਤਿਗੁਰੂ ਜੀ ਬਾਣੀ ਸਾਨੂੰ ਗੁਣ ਹੀ ਪ੍ਰਦਾਨ ਕਰਦੀ ਹੈ, ਗੁਣਾਂ ਦੇ ਨਾਲ ਹੀ ਭਰਦੀ ਹੈ। ਜਿਨ੍ਹਾਂ ਵਿੱਚ ਗੁਣ ਨੇ, ਉਹਨਾਂ ਨੂੰ ਹੋਰ ਗੁਣਵਾਨ ਬਣਾ ਦਿੰਦੀ ਹੈ। ਜਿਨ੍ਹਾਂ ਵਿੱਚ ਕੋਈ ਨਹੀਂ, ਜਿਨ੍ਹਾਂ ਵਿੱਚ ਔਗਣ ਨੇ, ਉਹਨਾਂ ਨੂੰ ਗੁਣਵਾਨ ਬਣਾ ਦਿੰਦੀ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ, ਗੁਣ ਦੇ ਤੇਹਾ ਕੋਈ ਨਾ ਸੁਝਈ ਜੇ ਤਿਸ ਕੋਈ ਨਦਰ ਕਰੇ। ਸੋ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ, ਇਹ ਲਾਹਾ ਹੈ, ਫਿਰ ਦੁਬਾਰਾ ਰਿਪੀਟ ਕਰਦੇ ਹਾਂ ਤੇ ਲਾਹਾ ਲੈ ਕੇ ਆਪਣੇ ਜੀਵਨ ਨੂੰ ਅਸੀਂ ਸਫਲ ਕਰੀਏ। ਇਹ ਜ਼ਿੰਦਗੀ ਦੇ ਵਿੱਚ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਵੀ ਜਿਨ੍ਹਾਂ ਨੇ ਉਸ ਮਾਲਕ ਨੂੰ ਜਪ ਲਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਮੂਲ ਮੰਤਰ ਨੂੰ ਜਿਨ੍ਹਾਂ ਨੇ ਜਪ ਲਿਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਐਸਾ ਮੰਤਰ, ਗੁਰਮੰਤਰ ਵਾਹਿਗੁਰੂ ਦੇ ਰੂਪ ਦੇ ਵਿੱਚ ਬਦਲਾਵ ਲਿਆ ਸਕਦਾ ਹੈ, ਉਹ ਇਨਸਾਨ ਸੋਚ ਨਹੀਂ ਸਕਦਾ। ਉਹ ਇਨਸਾਨ ਜਿਹੜਾ ਹੈ, ਕਦੇ ਵੀ ਕਲਪਨਾ ਨਹੀਂ ਕਰ ਸਕਦਾ ਬਈ ਬਾਣੀ ਪੜ੍ਹਨ ਦੇ ਨਾਲ ਇੰਨਾ ਕੁਛ ਹੋ ਸਕਦਾ ਹੈ। ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਸੋ ਬੇਨਤੀ ਕੀਤੀ ਹੈ, ਜੀਵਨ ਬਹੁਤ ਛੋਟਾ ਹੈ, ਇਸ ਨੂੰ ਉਸ ਦੇ ਨਾਮ ਦੇ ਵਿੱਚ, ਲੇਖੇ ਦੇ ਵਿੱਚ ਲਾ ਕੇ ਆਪਣਾ ਜੀਵਨ ਸਫਲ ਕਰ ਲਈਏ। ਜ਼ਿੰਦਗੀ ਸਾਡੀ ਬਹੁਤ ਛੋਟੀ ਹੈ। ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਸੀ, ਕਹਿੰਦੇ, ਮਰਦਾਨਿਆ ਬਈ ਜ਼ਿੰਦਗੀ ਜਿਹੜੀ ਹੈ ਉਹ ਕਿੰਨੀ ਕੁ ਲੰਮੀ ਹੈ, ਕਿੰਨੀ ਕੁ ਲੰਮੀ ਉਮਰ ਹੈ? ਕਹਿੰਦੇ, ਮਹਾਰਾਜ, ਅੱਜ ਦਾ ਸੂਰਜ ਚੜ੍ਹਿਆ ਵੇਖਿਆ, ਕੱਲ੍ਹ ਦਾ ਪਤਾ ਨਹੀਂ ਵੇਖਣਾ ਕਿ ਨਹੀਂ, ਕੱਲ੍ਹ ਦਾ ਪਤਾ ਵੇਖਣਾ ਕਿ ਨਹੀਂ? ਮਹਾਰਾਜ ਜੀ ਕਹਿੰਦੇ, ਨਹੀਂ ਭਾਈ, ਦੂਰ ਸਮਝਦਾ। ਭਾਈ ਬਾਲੇ ਨੂੰ ਪੁੱਛਿਆ ਸੀ ਵੀ ਤੂੰ ਦੱਸ ਵੀ ਮੌਤ ਕਿੰਨੀ ਕੁ ਦੂਰ ਹੈ? ਮਹਾਰਾਜ ਜੀ, ਚਾਰ ਪਹਿਰ ਬੀਤ ਗਏ ਨੇ, ਪਤਾ ਨਹੀਂ ਚਾਰ ਪਹਿਰ ਅਗਲੇ ਆਉਣਗੇ ਕਿ ਨਹੀਂ। ਮਹਾਰਾਜ ਜੀ ਕਹਿੰਦੇ, ਨਹੀਂ ਬਈ, ਇੰਨਾ ਵੀ ਸਮਾਂ ਨਹੀਂ ਹੈ, ਇੰਨੀ ਵੀ ਮੌਤ ਦੂਰ ਨਹੀਂ ਹੈ। ਮਹਾਰਾਜ ਜੀ ਕਹਿੰਦੇ ਵੀ ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ। ਅਸੀਂ ਇੱਕ ਦਮ ਦੇ ਬੰਦੇ ਹਾਂ, ਇੱਕ ਗਿੱਠ ਚਾਰ ਉਂਗਲਾਂ, ਮਤਲਬ ਚੱਪਾ ਸਾਹ ਸਾਡੇ ਅੰਦਰ ਜਾਂਦਾ ਤੇ ਬਾਹਰ ਨੂੰ ਆਉਂਦਾ। ਜੇ ਸਾਹ ਬਾਹਰ ਆ ਗਿਆ ਤੇ ਫਿਰ ਅਸੀਂ ਪ੍ਰਾਣੀ ਹਾਂ, ਪ੍ਰਾਣਾਂ ਦੇ ਨਾਲ ਪ੍ਰਾਣੀ। ਤੇ ਜੇ ਸਾਹ ਮੁੜ ਵਾਪਸ ਨਾ ਆਇਆ ਨਾ ਗਿਆ ਤੇ ਫਿਰ ਮਿੱਟੀ ਹੈ। ਕਿਉਂਕਿ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ ਵੀ ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹਾਥ ਤੁਮਾਰੇ। ਇਹ ਸਵਾਸਾਂ ਦੀ ਇਹ ਡੋਰੀ ਹੈ ਤੇ ਉਹ ਮਾਲਕ ਦੇ ਹੱਥ ਹੀ ਹੈ। ਕਾਠ ਕੀ ਪੁਤਰੀ ਕਹਾਂ ਕਰੇ ਬਪੁਰੀ, ਖਿਲਾਵਨਹਾਰੋ ਜਾਣੈ, ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾ ਜਾਣੈ। ਸੋ ਅਸੀਂ ਕਠਪੁਤਲੀਆਂ ਹਾਂ, ਪ੍ਰਮਾਤਮਾ ਦੇ ਦੁਆਰਾ ਸਵਾਸਾਂ ਦੀ ਡੋਰੀ ਦੇ ਨਾਲ ਤੁਰਦੀਆਂ ਫਿਰਦੀਆਂ ਹਨ, ਨੱਚਦੀਆਂ ਹਾਂ ਤੇ ਇਸ ਸੰਸਾਰ ਦੇ ਵਿੱਚ ਵਿਚਰਦੀਆਂ ਹਾਂ। ਕਦੀ ਰੋਣ ਲੱਗ ਪੈਂਦੀਆਂ ਹਾਂ, ਕਦੀ ਹੱਸਣ ਲੱਗ ਪੈਂਦੀਆਂ ਹਨ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਬਸ ਇੱਦਾਂ ਦਾ ਸਾਡਾ ਹਿਸਾਬ ਕਿਤਾਬ ਹੈ। ਜੋ ਥੋੜ੍ਹੀ ਜਿਹੀ ਕੋਈ ਦੁੱਖ ਹੋ ਜਾਂਦਾ, ਪਰੇਸ਼ਾਨੀ ਹੋ ਜਾਂਦੀ ਹੈ ਤੇ ਬੜਾ ਸਾਰਾ ਹੀ ਸਿਸਟਮ ਵਿਗੜ ਜਾਂਦਾ, ਪਰਿਵਾਰ ਪਰੇਸ਼ਾਨ ਹੋ ਜਾਂਦਾ, ਆਪ ਬੰਦਾ ਪਰੇਸ਼ਾਨ ਹੋ ਜਾਂਦਾ ਔਰ ਜ਼ਿੰਦਗੀ ਜਿਹੜੀ ਹੈ ਖਰਾਬ ਜਿਹੀ ਲੱਗਣ ਲੱਗ ਪੈਂਦੀ ਹੈ। ਤੇ ਬਸ ਕਦੀ ਹੱਸੀ ਜਾਂਦਾ, ਕਦੀ ਰੋਈ ਜਾਂਦਾ। ਪਰ ਜਿਹੜਾ ਗੁਰਮਤਿ ਦਾ ਧਾਰਨੀ ਹੈ, ਉਹਨੂੰ ਮਹਾਰਾਜ ਬੇਪਰਵਾਹੀ ਦਿੰਦਾ, ਉਹਨੂੰ ਇਹਨਾਂ ਚਿੰਤਾਵਾਂ ਦੇ ਵਿੱਚੋਂ ਮੁਕਤ ਕਰ ਦਿੰਦਾ। ਅਸੀਂ ਗ੍ਰਸਤੀ ਲੋਕ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਣੇ ਨੇ, ਨਫਾ ਵੀ ਹੋਣਾ ਤੇ ਨੁਕਸਾਨ ਵੀ ਹੋਣਾ। ਰੋਜ਼ ਸਾਨੂੰ ਨਫਾ ਥੋੜ੍ਹਾ ਹੋਈ ਜਾਣਾ, ਨੁਕਸਾਨ ਵੀ ਹੋਣਾ। ਰੋਜ਼ ਧਿਆਨ ਦੇਣਾ, ਰੋਜ਼ ਸਾਡਾ ਸਰੀਰ ਵੀ ਇੱਕੋ ਵਰਗਾ ਨਹੀਂ ਰਹਿਣਾ, ਕਦੀ ਢਿੱਲਾ ਮੱਠਾ ਵੀ ਹੋਣਾ, ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਗ੍ਰਸਤ ਕੁਟੰਬ ਪਲਟਿਆ, ਕਦੇ ਹਰਖ ਕਦੇ ਸੋਗ। ਸੋ ਇਹ ਜਿਹੜੇ ਨੇ ਸੁੱਖ ਦੁੱਖ ਦੋ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਸੋ ਆਪਾਂ ਇਹ ਇਹਨਾਂ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਨਾ। ਸਾਨੂੰ ਦੁੱਖ ਪਰੇਸ਼ਾਨ ਨਾ ਕਰੇ। ਜਿਹੜਾ ਕੋਈ ਨੁਕਸਾਨ ਹੈ ਉਹ ਸਾਡੀ ਅਡੋਲਤਾ, ਇਕਾਗਰਤਾ ਨੂੰ ਭੰਗ ਨਾ ਕਰੇ। ਕੋਈ ਵੀ ਕਿਸੇ ਕਿਸਮ ਦੀ ਕੋਈ ਵੀ ਚੀਜ਼ ਜਿਹੜੀ ਹੈ ਉਹ ਸਾਨੂੰ ਪ੍ਰਭਾਵਿਤ ਨਾ ਕਰੇ। ਇਹਦੇ ਲਈ ਬਾਣੀ ਦੇ ਨਾਲ ਜੁੜਨਾ ਹੈ। ਬੇਫਿਕਰੀ, ਬੇਪਰਵਾਹੀ ਜਿਹੜੀ ਹੈ ਇਹ ਪ੍ਰਾਪਤ ਕਰਨੀ ਹੈ। ਔਰ ਹਮੇਸ਼ਾ ਇਹ ਰਹਿਣਾ, ਕੋਈ ਗੱਲ ਨਹੀਂ, ਫਿਰ ਕੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਫਿਰ ਸਹੀ। ਕਹਿ ਰਵਿਦਾਸ ਆਸ ਲਗ ਜੀਵੋ, ਇੱਦਾਂ ਦੀ ਭਾਵਨਾ ਲੈ ਕੇ ਅਸੀਂ ਆਪਣੇ ਜੀਵਨ ਦੀ ਯਾਤਰਾ ਜਿਹੜੀ ਹੈ ਇਹ ਸਤਿ ਸੰਗਤ ਜੀ ਪੂਰੀ ਕਰਨੀ ਹੈ, ਕਦੇ ਵੀ ਡੋਲਣਾ ਨਹੀਂ। ਸਮਾਂ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦਾ ਸਾਡੇ ਆਉਂਦਾ, ਭਾਵੇਂ ਅਸੀਂ ਡੋਲਦੇ ਹਾਂ, ਹਿਲਦੇ ਹਾਂ, ਪਰ ਕੋਸ਼ਿਸ਼ ਕਰਨੀ ਹੈ ਮਹਾਰਾਜ ਦੀ ਓਟ ਆਸਰਾ ਲੈ ਕੇ ਵੀ ਅਸੀਂ ਬਿਲਕੁਲ ਅਡੋਲ ਰਹਿਣਾ ਤੇ ਬਾਣੀ ਦੇ ਨਾਲ ਜੁੜੇ ਰਹਿਣਾ ਔਰ ਸਤਿਗੁਰੂ ਜੀ ਦੀ ਬਖਸ਼ਿਸ਼ ਕਿਰਪਾ ਦੇ ਪਾਤਰ ਬਣੇ ਰਹਿਣਾ।
ਸੋ ਆਪ ਜੀ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਹਨ, ਕਿਉਂਕਿ ਸਮਾਂ ਸੀਮਤ ਹੈ। ਜੋ ਆਸਾ ਦੀ ਵਾਰ ਦੀ ਜੋ ਸ਼ੱਕਾ ਹੈ, ਉਹ ਕੱਲ੍ਹ ਨੂੰ ਆਪਾਂ ਵਿਚਾਰ ਕਰਾਂਗੇ। ਸੋ ਸਮਾਂ ਹੋ ਗਿਆ, ਗੁਰੂ ਸਾਹਿਬ ਮਿਹਰ ਕਰਨ। ਪਰਿਵਾਰ ਨੇ ਬਹੁਤ ਹੀ ਪ੍ਰੇਮ, ਅਦਬ, ਸਤਿਕਾਰ ਤੇ ਸ਼ਰਧਾ ਦੇ ਨਾਲ ਸੇਵਾ ਕੀਤੀ ਹੈ ਔਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ ਸਰਦਾਰ ਜਗੀਰ ਸਿੰਘ ਜੀ ਦੇ ਪਰਿਵਾਰ ਨੇ। ਸੋ ਮਹਾਰਾਜ ਉਹਨਾਂ ਦੀ ਤਿਲ ਤਿਲ ਕੀਤੀ ਸੇਵਾ ਲੇਖੇ ਵਿੱਚ ਲਾਏ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ। ਸੋ ਸਾਧ ਸੰਗਤ ਜੀ, ਰੋਜ਼ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਇਆ ਕਰੋ, ਹਾਜ਼ਰੀਆਂ ਭਰਿਆ ਕਰੋ। ਇਹ ਹੀ ਜਿਹੜਾ ਸਮਾਂ ਲੇਖੇ ਦੇ ਵਿੱਚ ਹੈ। ਸੋ ਆਪ ਜੀ ਨੂੰ ਬੜੇ ਸਤਿਕਾਰ ਦੇ ਪਿਆਰ ਦੇ ਨਾਲ ਦੇਖੋ, ਸਾਰੇ ਹੀ ਗੁਰੂ ਘਰ ਦੇ ਸੇਵਾਦਾਰ ਪ੍ਰਬੰਧਕ ਕਿੰਨੇ ਸੋਹਣੇ ਤਰੀਕੇ ਦੇ ਨਾਲ ਤੁਹਾਨੂੰ ਜੀ ਆਇਆਂ ਕਹਿੰਦੇ ਨੇ, ਕਿੰਨੇ ਵਧੀਆ ਤਰੀਕੇ ਦੇ ਨਾਲ ਨਿਮਰਤਾ ਦੇ ਨਾਲ ਤੁਹਾਡੇ ਨਾਲ ਬਿਹੇਵੀਅਰ ਕਰਦੇ ਹਨ। ਸੋ ਕਿੰਨਾ ਇੱਥੇ ਸਾਰਿਆਂ ਵੱਲੋਂ, ਸਾਡੇ ਵੱਲੋਂ, ਇੱਕ ਦੂਜੇ ਵੱਲੋਂ ਬਹੁਤ ਹੀ ਸਤਿਕਾਰ ਤੇ ਪਿਆਰ ਦਿੱਤਾ ਜਾਂਦਾ ਹੈ। ਜਿੱਥੇ ਇੰਨੀ ਇੱਜ਼ਤ ਮਿਲੇ, ਸਤਿਕਾਰ ਮਿਲੇ, ਉੱਥੇ ਜ਼ਰੂਰ ਆਉਣਾ ਚਾਹੀਦਾ। ਇੱਕ ਦੂਜੇ ਦਾ ਸਤਿਕਾਰ ਕਰੋ, ਇੱਕ ਦੂਜੇ ਨੂੰ ਗੁਰੂ ਦਾ ਰੂਪ ਆਪਣੇ ਭੈਣਾਂ ਭਾਈਆਂ ਪਰਿਵਾਰ ਵਾਂਗੂ ਸਮਝੋ। ਹਮੇਸ਼ਾ ਹੀ ਵੱਡਿਆਂ ਦਾ ਸਤਿਕਾਰ ਕਰੋ। ਜਿਹੜਾ ਕਿਸੇ ਵੀ ਅਹੁਦੇ 'ਤੇ ਸੁਭਾਏਮਾਨ ਹੈ, ਕਿਸੇ ਨੂੰ ਕੋਈ ਸੇਵਾ ਮਿਲੀ ਹੈ, ਉਹਦੀ ਇੱਜ਼ਤ ਕਰੋ, ਉਹਦਾ ਮਾਣ ਕਰੋ, ਸਤਿਕਾਰ ਕਰੋ। ਕਿਸੇ ਦੀ ਕਦੀ ਵੀ ਤੋਹੀਨ ਨਾ ਕਰੋ, ਕਦੀ ਵੀ, ਕਿਉਂਕਿ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਜਦੋਂ ਕਿਸੇ ਨੂੰ ਕਿਸੇ ਦੀ ਤੋਹੀਨ ਕਰਨ ਦੀ ਆਦਤ ਪੈ ਜਾਵੇ, ਉਹਦਾ ਫਿਰ ਉਹੀ ਮਨ ਕਰਦਾ ਰਹਿੰਦਾ। ਜਦੋਂ ਅਸੀਂ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਹਾਂ ਤੇ ਫਿਰ ਜਿਹੜੀਆਂ ਇਹੀ ਸਾਡੀਆਂ ਬੋਲੀਆਂ ਨੇ, ਸਾਡੇ ਅਲਫਾਜ਼ ਨੇ, ਸਾਡੇ ਲਫ਼ਜ਼ ਨੇ, ਇਹੀ ਯਾਦ ਰਹਿ ਜਾਂਦੇ ਨੇ। ਸੋ ਜੇ ਬੰਦਾ ਕਿਸੇ ਨਾਲ ਚੰਗਾ ਵਿਹਾਰ ਕਰਦਾ ਹੋਵੇਗਾ, ਚੰਗੀ ਤਰ੍ਹਾਂ ਰਹਿੰਦਾ ਹੋਵੇਗਾ, ਇੱਜ਼ਤ ਮਾਣ ਕਰਦਾ ਹੋਵੇਗਾ, ਤੇ ਉਹਦੀ ਜਾਣ ਤੋਂ ਬਾਅਦ ਵੀ ਦੁਨੀਆ ਸਿਫਤ ਹੀ ਕਰੇਗੀ। ਐਵੇਂ ਕਿਸੇ ਨਾਲ ਇੱਕਦਮ ਲੜ ਨਹੀਂ ਪੈਣਾ ਕਦੇ ਵੀ, ਨਾ ਕਿਸੇ ਨੂੰ ਕਦੀ ਕੋਈ ਬੁਰਾ ਲਫ਼ਜ਼ ਬੋਲਣਾ, ਕਿਉਂਕਿ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਿਕਲ ਜਾਏ, ਕਮਾਨ ਵਿੱਚੋਂ ਤੀਰ ਨਿਕਲ ਜਾਏ, ਸਰੀਰ ਵਿੱਚੋਂ ਆਤਮਾ ਨਿਕਲ ਜਾਏ, ਗੱਲ ਜ਼ੁਬਾਨ ਚੋਂ ਨਿਕਲ ਜਾਏ, ਮੁੜ ਵਾਪਸ ਅੰਦਰ ਨਹੀਂ ਵੜਦੇ, ਮੁੜ ਵਾਪਸ ਨਹੀਂ ਆਉਂਦੇ। ਇਸ ਕਰਕੇ ਕਮਾਈ ਹੋਰ ਇਹ ਨਹੀਂ ਵੀ ਕੋਈ 2 ਘੰਟੇ ਤੇ ਮੈਂ ਪਾਠ ਕਰ ਲਿਆ, ਕਥਾ ਕਰ ਲਿਆ, ਇਹ ਕਮਾਈ ਹੋ ਗਈ। ਨਹੀਂ, ਮੇਰੇ ਸੁਭਾਅ ਦੇ ਨਾਲ ਕਿੰਨਿਆਂ ਦੇ ਅੰਦਰ ਠੰਡ ਪੈਂਦੀ ਹੈ। ਜਿਸ ਮਿਲੀਏ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਜਿਹਨੂੰ ਵੀ ਮਿਲੀਏ ਛਾਪ ਛੱਡ ਜਾਈਏ, ਜਿਹਨੂੰ ਵੀ ਮਿਲੀਏ ਉਹ ਖੁਸ਼ ਹੋ ਜਾਏ। ਇਹ ਨਹੀਂ ਵੀ ਜਿਹਨੂੰ ਮਿਲੇ ਉਹ ਦੁਖੀ ਹੋ ਜਾਏ। ਫਿਰ ਭਜਨ ਬੰਦਗੀ ਕਮਾਈ ਤੇ ਉਹ ਹੈ। ਤੇ ਜੇ ਆਹ ਮੈਂ ਕਮਾਈ ਕੀਤੀ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ, ਤੇ ਮੈਂ ਜਾ ਕੇ ਕਿਸੇ ਨਾਲ ਝਗੜ ਪਵਾਂ, ਲੜ ਪਵਾਂ, ਤੇ ਫਿਰ ਮੇਰੀ ਜਿਹੜੀ ਕਮਾਈ ਉਹ ਕਮਾਈ ਨਹੀਂ ਹੈ। ਕਮਾਈ ਦੇਖੋ, ਤਾਲੀਮ ਕਹਿੰਦਾ ਮੇਰੇ ਕੋਲ ਹੈ, ਜੇ ਤਹਿਜ਼ੀਬ ਨਾ ਆਈ, ਤਾਲੀਮ ਦਾ ਕੀ ਫਾਇਦਾ? ਤਾਲੀਮ ਕੀ ਸਿਖਾਉਂਦੀ ਹੈ? ਤਹਿਜ਼ੀਬ। ਹੁਣ ਸਾਡੇ ਨਿਆਣੇ ਨੇ, ਬਹੁਤ ਪੜ੍ਹੇ ਲਿਖੇ ਨੇ, ਬੜੇ ਵਧੀਆ ਕਲਾਸਾਂ ਵਿੱਚ, ਚੰਗੇ ਅੰਗਰੇਜ਼ੀ ਮੀਡੀਅਮ ਵਿੱਚ ਪੜ੍ਹਦੇ ਨੇ, ਚੰਗੀ ਤਾਲੀਮ ਲੈ ਰਹੇ ਨੇ, ਪਰ ਜੇ ਉਹਨਾਂ ਨੂੰ ਤਹਿਜ਼ੀਬ ਬੋਲਣ ਦਾ ਹੀ ਆਈ ਨਾ, ਤੇ ਫਿਰ ਉਹ ਕੋਈ ਸਿਆਣਪ ਨਹੀਂ, ਕੋਈ ਪੜ੍ਹਾਈ ਨਹੀਂ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਨਿਆਣੇ ਜੇ ਵੱਡਿਆਂ ਦਾ ਸਤਿਕਾਰ ਨਾ ਕਰਨਗੇ, ਆਮ ਕਰਕੇ ਮੈਂ ਵਿਚਾਰ ਰੱਖ ਦਿੰਦਾ ਅਖੀਰ ਦੇ ਵਿੱਚ, ਆਪਾਂ ਨਾ ਫੰਕਸ਼ਨਾਂ ਤੇ ਜਾਈਦਾ, ਵਿਆਹ ਸ਼ਾਦੀਆਂ ਤੇ ਜਾਈਦਾ, ਨੌਜਵਾਨ ਵੀ ਬੱਚੇ 18-18 ਸਾਲ ਦੇ, 20-20 ਸਾਲ ਦੇ, ਮੈਂ ਦੇਖਦਾ ਬਹੁਤ ਘੱਟ ਹੈ ਜਿਨ੍ਹਾਂ ਵਿੱਚ ਤਹਿਜ਼ੀਬ ਹੈ, ਸੰਸਕਾਰ ਨੇ। ਮਤਲਬ ਜਦੋਂ ਵੀ ਕੋਈ ਸਾਨੂੰ ਵੱਡਾ ਮਿਲਦਾ, ਬਜ਼ੁਰਗ ਮਿਲਦਾ, ਕਿਸੇ ਵੀ ਫੰਕਸ਼ਨ 'ਚ ਹੋਈਏ, ਬੱਚਿਆਂ ਦਾ, ਨੌਜਵਾਨਾਂ ਦਾ ਫਰਜ਼ ਮਿਲਦਾ ਵੀ ਉਹਨਾਂ ਨੂੰ ਵਿਸ਼ ਕਰਨਾ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ। ਕਿਸੇ ਦਾ ਕੋਈ ਫੁੱਫੜ ਹੈ, ਮਾਮਾ ਹੈ, ਚਾਚਾ ਹੈ, ਤਾਇਆ, ਚਾਹੇ ਨੂੰਹ ਹੈ, ਚਾਹੇ ਧੀ ਹੈ, ਚਾਹੇ ਛੋਟੇ ਕੋਈ ਬੱਚੇ ਨੌਜਵਾਨ ਹੈ, ਉਹਨਾਂ ਦਾ ਮਤਲਬ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ। ਤੇ ਬੇਟੀਆਂ ਨੇ ਜਿਹੜੀਆਂ ਨੂੰਹਾਂ ਧੀਆਂ ਨੇ, ਉਹਨਾਂ ਨੇ ਕੋਲ ਜਾ ਕੇ ਮੱਥਾ ਟੇਕਣਾ। ਤੇ ਅੱਜ ਕੱਲ੍ਹ ਮੈਂ ਕਹਿੰਦਾ ਲਾਗਿਓਂ ਲੰਘ ਜਾਂਦੇ ਨੇ, ਕੋਈ ਪੁੱਛਦਾ ਹੀ ਨਹੀਂ, ਕੋਈ ਪਤਾ ਹੀ ਨਹੀਂ ਵੀ ਇਹ ਮੇਰਾ ਵੱਡਾ ਵੀਰ ਹੈ, 10 ਸਾਲ ਵੱਡਾ ਹੈ, ਮੇਰਾ ਚਾਚਾ ਹੈ, ਮੇਰਾ ਤਾਇਆ, ਮੇਰਾ ਦਾਦਾ ਲੱਗਦਾ ਹੈ, ਰਿਸ਼ਤੇ 'ਚ ਮੇਰਾ ਮਾਮਾ ਲੱਗਦਾ ਹੈ, ਵੀ ਸਾਡੇ ਪਿੰਡ ਦਾ ਬਜ਼ੁਰਗ ਹੈ, ਉਹਨੂੰ ਬੜੇ ਸਤਿਕਾਰ ਨਾਲ ਬੁਲਾਉਣਾ। ਫਿਰ ਮੈਂ ਕਹਿੰਦਾ ਹੁੰਦਾ ਉਸ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਇਹ ਚੀਜ਼ ਮੈਂ ਆਪਣੇ ਨਿਆਣਿਆਂ ਨੂੰ ਵੀ ਕਹਿੰਦਾ ਹੁੰਦਾ, ਮੈਂ ਕਿਹਾ ਤੁਸੀਂ ਪੜ੍ਹਾਈਆਂ ਤੇ ਬਹੁਤ ਕਰਦੇ ਹੋ, ਪਰ ਜੇ ਇਹ ਚੀਜ਼ ਨਾ ਆਈ, ਜਿੱਥੇ ਵੀ ਜਾਓ ਪੈਰੀਂ ਪਾਓ, ਮਤਲਬ ਸਤਿਕਾਰ ਕਰੋ। ਕੋਈ ਨਹੀਂ ਸਾਨੂੰ ਬੁਲਾਉਂਦਾ, ਵੱਖਰੀ ਗੱਲ ਹੈ, ਉਹ ਉਹਨਾਂ ਦੀ ਸੋਚ ਹੈ, ਉਹਨਾਂ ਨੇ ਨਹੀਂ ਸੰਸਕਾਰ ਦਿੱਤੇ। ਕੱਲ੍ਹ ਵਿਚਾਰ ਕਰ ਰਹੇ ਸੀ, ਮੈਂ ਬੱਚਿਆਂ ਨਾਲ ਕਰ ਰਿਹਾ ਸੀ, ਕਹਿੰਦੇ ਵੀ ਆਪਾਂ ਫੰਕਸ਼ਨਾਂ ਜਾਈਦਾ ਵੀ ਐਨ ਟੌਰ ਚਾਹੀਦੀ। ਮੈਂ ਕਿਹਾ ਪੁੱਤ, ਟੌਰ ਪਤਾ ਕਾਹਦੇ ਨਾਲ ਬਣਦੀ ਹੈ? ਕੱਪੜਿਆਂ ਨਾਲ ਨਹੀਂ ਟੌਰ ਬਣਦੀ। ਤੁਸੀਂ ਭਾਵੇਂ 10,000 ਦਾ ਕੱਪੜਾ ਪਾ ਲਓ, ਜੇ ਤੁਸੀਂ ਕਿਸੇ ਨਾਲ ਮਤਲਬ ਵਿਸ਼ ਨਾ ਕੀਤਾ, ਬੁਲਾਇਆ ਹੀ ਨਾ, ਤੁਹਾਡੀ ਕੋਈ ਟੌਰ ਨਹੀਂ। ਮੈਂ ਕਿਹਾ ਸਭ ਨੂੰ ਬੁਲਾਓ, ਸਭ ਦਾ ਸਤਿਕਾਰ ਕਰੋ, ਸਭ ਦੇ ਪੈਰੀਂ ਪਾਓ, ਇਹਦੇ ਨਾਲ ਟੌਰ ਬਣਨੀ ਹੈ। ਤੇ ਜੇ ਕੋਈ ਲਾਗਿਓਂ ਲੰਘ ਜਾਏ ਤੇ ਸਿਆਣੇ ਨੇ ਕਹਿਣਾ ਵੀ ਇਹ ਕਿਹਦੀ ਨੂੰਹ ਹੈ, ਇਹਨੂੰ ਪਤਾ ਹੀ ਨਹੀਂ ਬੋਲਣ ਦਾ, ਇਹਨੂੰ ਬੁਲਾਉਣ ਦਾ ਹੀ ਨਹੀਂ ਪਤਾ, ਇਹ ਕਿਹਦਾ ਪੁੱਤਰ ਹੈ, ਇਹਨੂੰ ਪਤਾ ਨਹੀਂ ਵੀ ਇਹ ਬੁਲਾਉਣਾ ਸੀ, ਇਸ ਨੂੰ ਸਤਿਕਾਰ ਕਰਨਾ ਸੀ। ਮਤਲਬ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਡੇ ਬੱਚਿਆਂ ਵਿੱਚ, ਮੈਂ ਗੱਲ ਕਰ ਰਿਹਾ ਸੀ, ਤਾਲੀਮ ਦਾ ਤਾਂ ਹੀ ਫਾਇਦਾ ਜੇ ਅਸੀਂ ਇੱਜ਼ਤ ਤੇ ਸਤਿਕਾਰ ਦੇਵਾਂਗੇ, ਤਹਿਜ਼ੀਬ ਹੋਏਗੀ। ਤੇ ਜੇ ਨਹੀਂ, ਤੇ ਫਿਰ ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰਾ। ਪੜ੍ਹਿਆ ਕੇਵਲ ਉਹਨੂੰ ਨਹੀਂ ਕਹਿੰਦੇ ਵੀ ਜਿਹਨੇ BA, MA ਕਰ ਲਈ। ਹੁਣ ਇਹਦਾ ਮਤਲਬ ਜਿਹੜਾ ਸਕੂਲ ਨਹੀਂ ਗਿਆ ਉਹ ਤੇ ਫਿਰ ਐਵੇਂ ਹੀ ਹੈ? ਨਹੀਂ, ਨਹੀਂ, ਜਿਹੜਾ ਸਿਆਣੀ ਗੱਲ ਕਰੇ ਉਹੀ ਪੜ੍ਹਿਆ।
ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਜਿਹੜਾ ਸਾਨੂੰ ਪਿਆਰ ਦਿੰਦਾ ਬਜ਼ੁਰਗ, ਜਿਹੜਾ ਸਾਡਾ ਵੱਡਾ ਭਾਈ ਸਾਡੀ ਇੱਜ਼ਤ ਕਰਦਾ, ਜਿਹੜਾ ਬਰਾਬਰ ਦਾ ਸਾਨੂੰ ਗਲਵੱਕੜੀ ਵਿੱਚ ਲੈਂਦਾ, ਪੜ੍ਹਾਈ ਨੂੰ ਬਾਅਦ ਵਿੱਚ, ਉਹਦੀ ਇਹ ਚੀਜ਼ ਹੀ ਪੜ੍ਹਾਈ ਹੈ। ਇਹ ਉਹਨੂੰ ਕਿੱਥੋਂ ਪੜ੍ਹੀ ਹੈ? ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹੀ ਹੈ, ਆਪਣੇ ਪੇਰੈਂਟਸ ਮਾਪਿਆਂ ਕੋਲੋਂ ਪੜ੍ਹੀ ਹੈ, ਸੰਸਕਾਰਾਂ ਰਾਹੀਂ ਪੜ੍ਹੀ ਹੈ, ਉਹਨੂੰ ਸਲੂਟ ਹੈ। ਤੇ ਜਿਹੜਾ ਫਿਰ ਨਹੀਂ ਇਸ ਤਰ੍ਹਾਂ ਕਰਦਾ ਭਾਈ, ਉਹਨੂੰ ਫਿਰ ਉਲਾਂਭਾ ਮਿਲੇਗਾ ਹੀ। ਸੋ ਇਹ ਚੀਜ਼ ਜਿਹੜੀ ਹੈ ਆਪਾਂ ਆਪਣੇ ਪਰਿਵਾਰਾਂ ਵਿੱਚ ਲਿਆਉਣੀ ਹੈ। ਵੱਡੇ ਕਰਨਗੇ, ਜੇ ਮੈਂ ਲੰਘ ਗਿਆ ਆਪਣੇ ਮਾਮੇ ਤੋਂ ਇੱਕ ਪਾਸਿਓਂ, ਚਾਚੇ ਤਾਏ ਨੂੰ ਬੁਲਾਇਆ ਹੀ ਨਾ, ਤੇ ਮੇਰੇ ਨਿਆਣਿਆਂ ਨੇ ਕੀ ਬੁਲਾਉਣਾ ਭਾਈ? ਜਿਹੜਾ ਨਹੀਂ ਵੀ ਬੋਲਦਾ, ਉਹਨੂੰ ਵੀ ਨਿਆਣੇ ਨੂੰ ਕਹੋ, ਅਸੀਂ ਤੇ ਨਹੀਂ ਬੋਲਦੇ, ਤੁਸੀਂ ਵਿੱਚ ਕਰ ਦਿਓ। ਬੜੀਆਂ ਚੀਜ਼ਾਂ ਇਹ ਬੜੀ ਗਹਿਰੀਆਂ ਨੇ, ਪਿਆਰ ਵੱਧਦਾ ਹੈ। ਕਈ ਨਾਰਾਜ਼ਗੀ ਵੀ ਹੁੰਦੀ ਹੈ ਨਾ ਆਪਾਂ ਦੀ ਕਈ ਵਾਰ, ਕੋਈ ਗੱਲ ਨਹੀਂ, ਮਿਲ ਪਾਓ ਕਿਸੇ ਤਰੀਕੇ ਨਾਲ, ਪਰ ਬੱਚਿਆਂ ਨੂੰ ਕਦੇ ਵੀ ਦੂਰ ਨਾ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ, ਪਿਆਰ ਕਰੋ। ਇਹੀ ਸਾਨੂੰ ਗੁਰਬਾਣੀ ਨੇ ਦੱਸਿਆ। ਆਖਰੀ ਪੰਕਤੀ ਪੜ੍ਹਾਂ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਇ। ਚਾਹੇ ਕਿਸੇ ਸੰਸਥਾ ਵਿੱਚ ਬੈਠੇ ਆ, ਚਾਹੇ ਪਰਿਵਾਰ ਵਿੱਚ ਬੈਠੇ ਆ, ਬਹਿ ਕੇ ਸ਼ੰਕੇ ਦੂਰ ਕਰ ਲਓ। ਕਿਸੇ ਨੇ ਸਾਨੂੰ ਕੁਝ ਸੁਣਾਇਆ ਸੀ, ਕਿਸੇ ਨੂੰ ਅਸੀਂ ਕੁਝ ਸੁਣਾਇਆ ਤੇ ਦੂਰੀ ਪੈ ਗਈ। ਉਹਨੂੰ ਡਾਊਟ ਨੂੰ ਦੂਰ ਕਰਕੇ ਤੇ ਪ੍ਰੇਮ ਨਾਲ ਜੀਓ, ਇਹੀ ਤੇ ਜ਼ਿੰਦਗੀ ਹੈ। ਤੜਫ ਤੜਫ ਕੇ ਕਿਉਂ ਜੀਣਾ, ਈਰਖਾ ਵਿੱਚ ਕਿਉਂ ਜੀਣਾ, ਇੱਕ ਦੂਜੇ ਨੂੰ ਦੇਖ ਨਹੀਂ ਸਿਖਾਉਣਾ, ਕਿਉਂ ਇਸ ਤਰ੍ਹਾਂ ਹੀ ਭਾਵਨਾ ਨਾਲ ਜੀਣਾ, ਪਿਆਰ ਨਾਲ ਜੀਏ। ਸੋ ਇਹੀ ਸਾਨੂੰ ਗੁਰਬਾਣੀ ਨੇ ਸਿਖਾਇਆ ਤੇ ਇਹੀ ਅਸੀਂ ਅੱਗੇ ਪੜ੍ਹਨਾ ਤੇ ਪੜ੍ਹਾਉਣਾ। ਗੁਰੂ ਸਾਹਿਬ ਮਿਹਰ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਕਰੇ, ਸਭ ਦੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ, ਖੁਸ਼ੀਆਂ, ਤੰਦਰੁਸਤੀਆਂ ਬਖਸ਼ੇ। ਗੁਰਬਾਣੀ ਦੀ ਕਥਾ ਦਾ, ਵਿਚਾਰ ਦਾ ਆਪ ਜੀ ਨੇ ਬੇਅੰਤ ਮਾਇਆ ਨਾਲ ਸਤਿਕਾਰ ਕੀਤਾ। ਮਹਾਰਾਜ ਤਿਲ ਤਿਲ ਲੇਖੇ ਲਾਉਣੀ, ਸਭ ਨੂੰ ਤੰਦਰੁਸਤੀਆਂ, ਕਮਾਈਆਂ ਵਿੱਚ ਬਰਕਤਾਂ ਤੇ ਵਾਧੇ ਪਾਉਣੇ, ਹਰ ਮੈਦਾਨ ਫਤਿਹ ਕਰਨਾ। ਇੰਨੀ ਸੇਵਾ ਪ੍ਰਵਾਨ ਜੀ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।